ਰੇਲਵੇ ਦੇ ਵੱਖ-ਵੱਖ ਡਿਵੀਜ਼ਨਾਂ ਵਿੱਚ ਨਿਰਮਾਣ ਕਾਰਜਾਂ ਦੇ ਚੱਲਦਿਆਂ ਲੰਬੀ ਦੂਰੀ ਦੀਆਂ ਟ੍ਰੇਨਾਂ ਨੂੰ ਡਾਈਵਰਟ ਕਰ ਦਿੱਤਾ ਗਿਆ ਸੀ। ਇਸ ਕਾਰਨ ਉਹ ਆਪਣੇ ਨਿਰਧਾਰਤ ਸਮੇਂ ਤੋਂ ਘੰਟਿਆਂ ਦੇਰੀ ਨਾਲ ਪਹੁੰਚ ਰਹੀਆਂ ਸਨ। ਹੁਣ ਪਰੇਸ਼ਾਨੀ ਵਧਣ ਵਾਲੀ ਹੈ। ਰੇਲਵੇ ਨੇ ਵੱਖ-ਵੱਖ ਤਰੀਕਾਂ ਦੌਰਾਨ 26 ਟ੍ਰੇਨਾਂ ਰੱਦ ਕੀਤੀਆਂ ਨੇ। ਰੇਲਵੇ ਨੇ ਫੈਸਲਾ ਸਾਹਨੇਵਾਲ ਨੇੜੇ ਨਿਰਮਾਣ ਕਾਰਜਾਂ ਕਾਰਨ ਟਰੈਕ ਜਾਮ ਹੋਣ ਕਾਰਨ ਲਿਆ ਹੈ। ਇਹਨਾਂ ਵਿੱਚ ਸ਼ਾਨੇ ਪੰਜਾਬ, ਪਠਾਨਕੋਟ, ਨਵੀਂ ਦਿੱਲੀ, ਚੰਡੀਗੜ੍ਹ ਐਕਸਪ੍ਰੈਸ ਸਮੇਤ ਕਈ ਅਹਿਮ ਰੇਲ ਗੱਡੀਆਂ ਸ਼ਾਮਲ ਨੇ, ਜਦੋਂ ਕਿ 22 ਟ੍ਰੇਨਾਂ ਨੂੰ ਡਾਈਵਰਟ ਕੀਤਾ ਜਾਵੇਗਾ। ਤਿੰਨ ਨੂੰ ਸ਼ਾਰਟ ਟਰਮੀਨੇਟ ਕਰਕੇ ਚਲਾਇਆ ਜਾਵੇਗਾ। ਚੰਡੀਗੜ੍ਹ ਅੰਮ੍ਰਿਤਸਰ 24 ਤੋਂ 26 ਅਗਸਤ ਤੱਕ, ਅੰਮ੍ਰਿਤਸਰ ਨੰਗਲ ਡੈਮ 14 ਤੋਂ 26 ਅਗਸਤ ਤੱਕ, ਪਠਾਨਕੋਟ ਦਿੱਲੀ ਜੰਕਸ਼ਨ 16 ਤੋਂ 23 ਅਗਸਤ, ਦਿੱਲੀ ਜੰਕਸ਼ਨ ਪਠਾਨਕੋਟ 15 ਤੋਂ 22 ਅਗਸਤ, ਅੰਮ੍ਰਿਤਸਰ ਜੈਨ ਨਗਰ 14, 16, 18, 21, 23, 25 ਅਗਸਤ ਨੂੰ, ਜੈਨ ਨਗਰ ਅੰਮ੍ਰਿਤਸਰ 16, 18, 20, 23, 25 ਅਤੇ 27 ਅਗਸਤ ਨੂੰ, ਅੰਮ੍ਰਿਤਸਰ ਨਵੀਂ ਦਿੱਲੀ 20 ਤੋਂ 26 ਅਗਸਤ, ਨਵੀਂ ਦਿੱਲੀ ਅੰਮ੍ਰਿਤਸਰ 20 ਤੋਂ 26 ਅਗਸਤ ਤੱਕ, ਅੰਮ੍ਰਿਤਸਰ ਚੰਡੀਗੜ੍ਹ ਤੋਂ 24 ਤੋਂ 27 ਅਗਸਤ ਤੱਕ ਅਤੇ ਚੰਡੀਗੜ੍ਹ ਤੋਂ ਅੰਮ੍ਰਿਤਸਰ 23 ਤੋਂ 26 ਅਗਸਤ ਤੱਕ, ਅੰਮ੍ਰਿਤਸਰ ਚੰਡੀਗੜ੍ਹ 24 ਤੋਂ 26 ਅਗਸਤ ਤੱਕ, ਨੰਗਲ ਡੈਮ ਅੰਮ੍ਰਿਤਸਰ 14 ਤੋਂ 26 ਅਗਸਤ, ਕਾਲਕਾ ਸ਼੍ਰੀ ਵੈਸ਼ਨੋ ਦੇਵੀ 23 ਅਗਸਤ, ਸ਼੍ਰੀ ਵੈਸ਼ਨੋ ਦੇਵੀ ਕਾਲਕਾ 24 ਅਗਸਤ, ਜਲੰਧਰ ਸਿਟੀ ਅੰਬਾਲਾ ਕੈਂਟ ਅਤੇ 04699 24 ਤੋਂ 26 ਅਗਸਤ ਨੂੰ ਚਲਾਈਆਂ ਜਾਣਗੀਆਂ। ਇਹ ਟ੍ਰੇਨਾਂ ਜਿਹੜੀਆਂ ਇਹ ਡਾਈਵਰਟ ਕਰਕੇ ਇਹਨਾਂ ਤਰੀਕਾਂ ਤੇ ਚਲਾਈਆਂ ਜਾਣਗੀਆਂ। ਅਗਰ ਤੁਸੀਂ ਵੀ ਰੇਲ ਯਾਤਰਾ ਕਰਨ ਦੀ ਸੋਚ ਰਹੇ ਹੋ ਤਾਂ ਇਹਨਾਂ ਤਰੀਕਾਂ ਨੂੰ ਧਿਆਨ ਵਿੱਚ ਰੱਖ ਕੇ ਹੀ ਯਾਤਰਾ ਕਰੋ।